ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਸੋ ਪ੍ਰਭੂ ਦੇ ਪਵਿੱਤਰ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਪ੍ਰਭੂ ਯੀਸ਼ੂ ਮਸੀਹ ਦੋ ਅੰਨ੍ਹੇ ਮਨੁੱਖਾਂ ਨੂੰ ਅੱਖਾਂ ਦੇ ਕੇ ਤੇ ਚੰਗਿਆਂ ਕਰਦੇ ਨੇ। ਹਾਲੇਲੂਇਆ। ਵਚਨ ਦੇ ਵਿੱਚ ਲਿਖਿਆ, ਜਦੋਂ ਅਸੀਂ ਮੱਤੀ ਦੀ ਅੰਜੀਲ ਉਹਦਾ 20 ਬਾਬ ਉਹਦੀ 29 ਆਇਤ ਪੜ੍ਹਦੇ ਹਾਂ, ਵਚਨ 'ਚ ਲਿਖਿਆ, ਜਦ ਉਹ ਯਰੀਹੋ ਤੋਂ ਨਿਕਲਦੇ ਸਨ ਤਦ ਵੱਡੀ ਭੀੜ ਪ੍ਰਭੂ ਦੇ ਪਿੱਛੇ ਹੋ ਤੁਰੀ। ਹਾਲੇਲੂਇਆ। ਵਚਨ ਦੇ ਵਿੱਚ ਲਿਖਿਆ ਕਿ ਜਦੋਂ ਪ੍ਰਭੂ ਯਰੀਹੋ ਦੇ ਵਿੱਚੋਂ ਨਿਕਲਦੇ ਸਨ ਤਾਂ ਬੜੀ ਵੱਡੀ ਭੀੜ ਪ੍ਰਭੂ ਦੇ ਮਗਰ ਹੋ ਤੁਰੀ, ਕਿਉਂਕਿ ਜਦੋਂ ਪ੍ਰਭੂ ਯੀਸ਼ੂ ਮਸੀਹ ਚੱਲਦੇ ਸੀ ਤੇ ਬੜੀਆਂ ਵੱਡੀਆਂ ਵੱਡੀਆਂ ਭੀੜਾਂ ਪ੍ਰਭੂ ਦੇ ਪਿੱਛੇ ਚੱਲ ਜਾਂਦੀਆਂ। ਲੋਕ ਧੱਕੇ ਦੇ ਨਾਲ ਹੀ ਪ੍ਰਭੂ ਨੂੰ ਛੂਹਣ ਦੀ ਕੋਸ਼ਿਸ਼ ਕਰਦੇ। ਅੱਗੇ ਵਚਨ ਦੇ ਵਿੱਚ ਲਿਖਿਆ 30 ਵਚਨ, ਅਤੇ ਵੇਖੋ ਦੋ ਅੰਨ੍ਹੇ ਸੜਕ ਦੇ ਕੰਢੇ ਬੈਠੇ ਸਨ। ਜਦ ਇਹਨਾਂ ਸੁਣਿਆ ਜੋ ਯੀਸ਼ੂ ਲੰਘਿਆ ਜਾਂਦਾ ਹੈ, ਉੱਚੀ ਦੇ ਕੇ ਬੋਲੇ, ਹੇ ਦਾਊਦ ਦੇ ਪੁੱਤਰ, ਸਾਡੇ ਉੱਤੇ ਦਇਆ ਕਰ। ਵਚਨ ਦੇ ਵਿੱਚ ਲਿਖਿਆ ਕਿ ਦੋ ਅੰਨ੍ਹੇ ਸੜਕ ਦੇ ਕੰਢੇ ਦੇ ਉੱਤੇ ਬੈਠੇ, ਜਦੋਂ ਉਹਨਾਂ ਨੇ ਸੁਣਿਆ ਕਿ ਪ੍ਰਭੂ ਯੀਸ਼ੂ ਮਸੀਹ ਲੰਘਿਆ ਜਾਂਦਾ ਆ ਤੇ ਜ਼ੋਰ ਦੀ ਉੱਚੀ ਦੇ ਕੇ ਬੋਲੇ, ਹੇ ਦਾਊਦ ਦੇ ਪੁੱਤਰ, ਸਾਡੇ ਉੱਤੇ ਕੀ ਕਰ? ਦਇਆ ਕਰ। ਹਾਲੇਲੂਇਆ। ਵੇਖੋ ਭੈਣ ਭਰਾਓ, ਜਦੋਂ ਵੱਡੀ ਭੀੜ ਹੋਵੇ ਨਾ ਤੇ ਬਹੁਤ ਸਾਰੇ ਲੋਕ ਨੇ ਜਿਹੜੇ ਸ਼ਰਮਾਉਂਦੇ ਨੇ, ਜਿਹੜੇ ਇੱਕ ਦੂਜੇ ਕੋਲ ਲਾਗੇ ਕੀ ਕਰਦੇ ਨੇ? ਸ਼ਰਮਾਉਂਦੇ ਨੇ ਕਿ ਕਿਤੇ ਜੇ ਮੈਂ ਜ਼ੋਰ ਦੀ ਬੋਲਿਆ ਤੇ ਮੇਰੇ ਨਾਲ ਦਾ ਮੈਨੂੰ ਕਵੇ ਨਾ ਕਿ ਇਹ ਕਿਉਂ ਉੱਚੀ ਬੋਲ ਰਿਹਾ ਹੈ। ਵੇਖੋ ਭੈਣ ਭਰਾਓ, ਉਹ ਜਿਹੜੇ ਦੋ ਅੰਨ੍ਹੇ ਹੀ, ਵਚਨ ਦੇ ਵਿੱਚ ਲਿਖਿਆ ਕਿ ਬੜੀ ਵੱਡੀ ਭੀੜ ਹੀ, ਪਰ ਉਹ ਸ਼ਰਮਾਏ ਨਹੀਂ। ਹਾਲੇਲੂਇਆ। ਵਚਨ ਦੇ ਵਿੱਚ ਲਿਖਿਆ ਕਿ ਜ਼ੋਰ ਜ਼ੋਰ ਦੀ ਬੋਲੇ ਕਿ ਹੇ ਦਾਊਦ ਦੇ ਪੁੱਤਰ, ਸਾਡੇ ਉੱਤੇ ਕੀ ਕਰ? ਦਇਆ ਕਰ। ਹਾਲੇਲੂਇਆ। ਅੱਗੇ ਜਦੋਂ 31 ਵਚਨ ਪੜ੍ਹਦੇ ਆ, ਵਚਨ 'ਚ ਲਿਖਿਆ, ਅਤੇ ਭੀੜ ਨੇ ਉਹਨਾਂ ਨੂੰ ਝਿੜਕਿਆ ਭਈ ਚੁੱਪ ਕਰ ਜਾਣ, ਪਰ ਉਹ ਹੋਰ ਵੀ ਉੱਚੀ ਦੇ ਕੇ ਬੋਲੇ, ਹੇ ਦਾਊਦ ਦੇ ਪੁੱਤਰ, ਸਾਡੇ ਉੱਤੇ ਦਇਆ ਕਰ। ਵੇਖੋ ਪ੍ਰਭੂ ਦੇ ਪਵਿੱਤਰ ਵਚਨ 'ਚ ਲਿਖਿਆ ਕਿ ਜਿਹੜੇ ਲੋਕ ਭੀੜ ਦੇ ਵਿੱਚ ਉਹਦੇ ਨਾਲ ਨਾਲ ਜਾ ਰਹੇ ਸੀ, ਜਦੋਂ ਉਹਨਾਂ ਨੇ ਸੁਣਿਆ ਕਿ ਅੰਨ੍ਹੇ ਬਹੁਤ ਤੇਜ਼ ਤੇਜ਼ ਬੋਲ ਰਹੇ ਨੇ, ਹੇ ਦਾਊਦ ਦੇ ਪੁੱਤਰ ਦਇਆ ਕਰ, ਵਚਨ ਦੇ ਵਿੱਚ ਲਿਖਿਆ ਕਿ ਲੋਕਾਂ ਨੇ ਉਹਨਾਂ ਨੂੰ ਕੀ ਕੀਤਾ? ਝਿੜਕਿਆ, ਉਹਨਾਂ ਨੂੰ ਡਾਂਟਿਆ। ਹਾਲੇਲੂਇਆ। ਵੇਖੋ ਭੈਣ ਭਰਾਓ, ਲੋਕ ਉਹਨਾਂ ਨੂੰ ਝਿੜਕ ਰਹੇ, ਪਰ ਫਿਰ ਵੀ ਉਹ ਚੁੱਪ ਨਹੀਂ ਹੋ ਰਹੇ। ਕਿਉਂ? ਕਿਉਂਕਿ ਉਹ ਵੇਖਣਾ ਚਾਹੁੰਦੇ, ਕਿਉਂਕਿ ਉਹਨਾਂ ਨੂੰ ਵਿਸ਼ਵਾਸ ਸੀ ਕਿ ਪ੍ਰਭੂ ਯੀਸ਼ੂ ਮਸੀਹ ਸਾਡੀਆਂ ਅੱਖਾਂ ਖੋਲ੍ਹ ਸਕਦਾ ਹੈ। ਵੇਖੋ, ਲੋਕਾਂ ਤੋਂ ਡਰੇ ਨਹੀਂ। ਲੋਕ ਜਿੰਨੇ ਵੀ ਲੋਕ ਉਹਨਾਂ ਦੇ ਲਾਗੇ ਸੀ, ਉਹਨਾਂ ਨੂੰ ਝਿੜਕਦੇ ਰਹੇ, ਉਹਨਾਂ ਨੂੰ ਦਬਕਾਉਂਦੇ ਰਹੇ, ਪਰ ਉਹਨਾਂ ਨੇ ਉਹਨਾਂ ਦੀ ਨਹੀਂ ਸੁਣੀ। ਉਹ ਹੋਰ ਵੀ ਉੱਚੀ ਉੱਚੀ ਦੇ ਕੇ ਬੋਲੇ, ਹੇ ਦਾਊਦ ਦੇ ਪੁੱਤਰ, ਸਾਡੇ ਉੱਤੇ ਕੀ ਕਰ? ਦਇਆ ਕਰ। ਹਾਲੇਲੂਇਆ। ਵੇਖੋ, ਓਨਾ ਚਿਰ ਉਹ ਬੋਲਣੋਂ ਨਹੀਂ ਹਟੇ ਜਿੰਨਾ ਚਿਰ ਪ੍ਰਭੂ ਉਹਨਾਂ ਦੇ ਕੋਲੋਂ ਰੁਕ ਨਹੀਂ ਗਿਆ। ਵੇਖੋ ਭੈਣ ਭਰਾਓ, ਵਚਨ ਦੇ ਵਿੱਚ ਲਿਖਿਆ ਕਿ ਯੀਸ਼ੂ ਮਸੀਹ ਜਾ ਰਹੇ। ਯੀਸ਼ੂ ਮਸੀਹ ਨੇ ਸਪੈਸ਼ਲ ਉਹਨਾਂ ਅੰਨ੍ਹਿਆਂ ਦੇ ਲਈ ਨਹੀਂ ਹੀ ਰੁਕੇ। ਅੰਨ੍ਹਿਆਂ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਰੁਕਣ ਦੇ ਲਈ ਮਜਬੂਰ ਕੀਤਾ। ਪ੍ਰਭੂ ਤੇ ਜਾ ਰਹੇ, ਉਹ ਪਿੱਛੇ ਪਿੱਛੇ ਆਵਾਜ਼ਾਂ ਮਾਰਦੇ ਆਉਂਦੇ। ਹਾਲੇਲੂਇਆ। ਅੱਗੇ ਜਦੋਂ 32 ਵਚਨ ਪੜ੍ਹਦੇ ਹਾਂ, ਤਦ ਯੀਸ਼ੂ ਨੇ ਖਲੋ ਕੇ ਉਹਨਾਂ ਨੂੰ ਸੱਦਿਆ ਅਤੇ ਕਿਹਾ, ਤੁਸੀਂ ਕੀ ਚਾਹੁੰਦੇ ਹੋ ਕਿ ਮੈਂ ਤੁਹਾਡੇ ਲਈ ਕਰਾਂ? ਉਹ ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਯੀਸ਼ੂ ਮਸੀਹ ਨੇ ਫਿਰ ਉਹਨਾਂ ਨੂੰ ਆਪਣੇ ਕੋਲ ਬੁਲਾ ਲਿਆ। ਪ੍ਰਭੂ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕੀ ਚਾਹੁੰਦੇ ਜੇ ਕਿ ਮੈਂ ਤੁਹਾਡੇ ਲਈ ਕਰਾਂ? ਹਾਲੇਲੂਇਆ। ਕਿਉਂਕਿ ਉਹਨਾਂ ਨੇ ਕੀ ਫੜ ਲਈ? ਇੱਕ ਜਿੱਦ ਫੜ ਲਈ ਕਿ ਅਸੀਂ ਚੰਗੇ ਹੋਣਾ ਹੀ ਹੋਣਾ ਹੈ, ਅਸੀਂ ਸੁਜਾਕੇ ਹੋਣਾ ਹੀ ਹੋਣਾ ਹੈ, ਅੱਜ ਸਾਨੂੰ ਪ੍ਰਭੂ ਚੰਗਾ ਕਰੇਗਾ। ਹਾਲੇਲੂਇਆ। ਤੇ ਵੇਖੋ, ਲੋਕਾਂ ਤੋਂ ਫਿਰ ਨਹੀਂ ਸ਼ਰਮਾਏ ਤੇ ਪ੍ਰਭੂ ਨੇ ਵੀ ਉਹਨਾਂ ਨੂੰ ਆਪਣੇ ਕੋਲ ਸੱਦ ਲਿਆ। ਵੇਖੋ ਭੈਣ ਭਰਾਓ, ਅੱਜ ਵੀ ਜਿੰਨੇ ਲੋਕ ਇਹ ਵੇਲੇ ਬੰਦਗੀ 'ਚ ਜਾਂਦੇ ਆ, ਇੱਕ ਦੂਜੇ ਦੇ ਕੋਈ ਕੀ ਕਰਦੇ ਨੇ? ਸ਼ਰਮਾਉਂਦੇ ਨੇ। ਉਹ ਸ਼ਰਮਾਉਂਦੇ ਹੀ ਰਹਿ ਜਾਂਦੇ ਆ, ਫਿਰ ਆਪਣਾ ਦਿਲ ਕਿਸੇ ਵੇਲੇ ਖੁਦਾ ਦੇ ਅੱਗੇ ਨਹੀਂ ਖੋਲ੍ਹਦੇ। ਤੇ ਉਹ ਇਸੇ ਕਰਕੇ ਵੇਖੋ, ਬਹੁਤ ਸਾਰੇ ਲੋਕ ਜਿਹੜੇ ਚੰਗੇ ਨਹੀਂ ਹੁੰਦੇ। ਪਰ ਇਹਨਾਂ ਨੇ ਅੰਨ੍ਹਿਆਂ ਨੇ ਦਿਲ ਖੋਲ੍ਹ ਦਿੱਤਾ ਤੇ ਪ੍ਰਭੂ ਨੇ ਵੀ ਉਹਨਾਂ ਨੂੰ ਪੁੱਛ ਲਿਆ ਕਿ ਤੁਸੀਂ ਕੀ ਚਾਹੁੰਦੇ ਜੋ ਕਿ ਮੈਂ ਤੁਹਾਡੇ ਲਈ ਕਰਾਂ? ਹਾਲੇਲੂਇਆ। 33 ਵਚਨ ਦੇ ਵਿੱਚ ਲਿਖਿਆ, ਉਹਨਾਂ ਨੇ ਉਸ ਨੂੰ ਆਖਿਆ, ਪ੍ਰਭੂ ਜੀ, ਸਾਡੀਆਂ ਅੱਖਾਂ ਖੁੱਲ੍ਹ ਜਾਣ। ਹਾਲੇਲੂਇਆ। ਵੇਖੋ, ਪ੍ਰਭੂ ਨੇ ਕਿਹਾ ਕਿ ਤੁਸੀਂ ਕੀ ਚਾਹੁੰਦੇ ਜੇ ਕਿ ਮੈਂ ਹੁਣ ਤੁਹਾਡੇ ਲਈ ਕਰਾਂ? ਉਹਨਾਂ ਨੇ ਕਿਹਾ ਕਿ ਪ੍ਰਭੂ, ਅਸੀਂ ਅੰਨ੍ਹੇ ਆਂ, ਸਾਡੀਆਂ ਅੱਖਾਂ ਖੁੱਲ੍ਹ ਜਾਣ। ਹਾਲੇਲੂਇਆ। ਅੱਗੇ 34 ਵਚਨ ਦੇ ਵਿੱਚ ਲਿਖਿਆ, ਅਤੇ ਯੀਸ਼ੂ ਨੇ ਤਰਸ ਖਾ ਕੇ ਉਹਨਾਂ ਦੀਆਂ ਅੱਖਾਂ ਨੂੰ ਛੂਹਿਆ ਅਤੇ ਉਹ ਝੱਟ ਸੁਜਾਕੇ ਹੋ ਗਏ ਤੇ ਉਹਦੇ ਮਗਰ ਹੋ ਤੁਰੇ। ਹਾਲੇਲੂਇਆ। ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਯੀਸ਼ੂ ਮਸੀਹ ਨੇ ਉਹਨਾਂ ਦੀਆਂ ਅੱਖਾਂ ਨੂੰ ਛੂਹਿਆ ਤੇ ਵਚਨ ਦੇ ਵਿੱਚ ਲਿਖਿਆ ਕਿ ਉਹ ਸੁਜਾਕੇ ਹੋ ਗਏ ਤੇ ਫਿਰ ਪ੍ਰਭੂ ਦੇ ਮਗਰ ਹੋ ਕੇ ਤੁਰਨ ਲੱਗ ਪਏ। ਹਾਲੇਲੂਇਆ। ਵੇਖੋ ਭੈਣ ਭਰਾਓ, ਅੰਨ੍ਹੇ ਬੰਦਿਆਂ ਨੇ ਆਪਣੇ ਜੀਵਨ ਦੇ ਵਿੱਚ ਵਿਸ਼ਵਾਸ ਨੂੰ ਪੱਕਿਆਂ ਰੱਖਿਆ। ਹਾਲੇਲੂਇਆ। ਵੇਖੋ, ਇਹ ਨਹੀਂ ਆ ਕਿ ਉਹ ਪਹਿਲਾਂ ਕਿਤੇ ਧਰਮੀ ਸੀ, ਪਰ ਉਹ ਪਾਪੀ ਹੀ ਮਗਰ ਰੌਲਾ ਪਾਉਂਦੇ ਆਉਂਦੇ ਸੀ ਕਿ ਹੇ ਪ੍ਰਭੂ, ਸਾਡੇ ਉੱਤੇ ਦਇਆ ਕਰ, ਹੇ ਦਾਊਦ ਦੇ ਪੁੱਤਰ, ਸਾਡੇ ਉੱਤੇ ਦਇਆ ਕਰ। ਤੇ ਵਚਨ ਦੇ ਵਿੱਚ ਲਿਖਿਆ ਕਿ ਓਨਾ ਚਿਰ ਉਹ ਬੋਲਣੋਂ ਨਹੀਂ ਹਟੇ ਜਿੰਨਾ ਚਿਰ ਉਹਨਾਂ ਨੇ ਯੀਸ਼ੂ ਮਸੀਹ ਨੂੰ ਰੋਕ ਨਹੀਂ ਦਿੱਤਾ, ਤੇ ਪ੍ਰਭੂ ਨੂੰ ਵੀ ਹਾਰ ਕੇ ਉਹਨਾਂ ਦੇ ਕੋਲੋਂ ਆਉਣਾ ਪਿਆ। ਹਾਲੇਲੂਇਆ। ਵੇਖੋ ਭੈਣ ਭਰਾਓ, ਵਚਨ ਦੇ ਵਿੱਚ ਲਿਖਿਆ, ਪ੍ਰਭੂ ਨੇ ਕਿਹਾ, ਮੰਗੋਗੇ ਤੇ ਤੁਹਾਨੂੰ ਦਿੱਤਾ ਜਾਵੇਗਾ, ਢੂੰਡੋਗੇ ਤੇ ਲੱਭ ਲਓਗੇ, ਖੜਕਾਓਗੇ ਤੇ ਤੁਹਾਡੇ ਲਈ ਖੋਲ੍ਹਿਆ ਜਾਵੇਗਾ। ਹਾਲੇਲੂਇਆ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਉਹ ਮੰਗਦੇ ਰਹੇ, ਢੂੰਡਦੇ ਰਹੇ, ਪਿੱਛੇ ਜਾਂਦੇ ਰਹੇ, ਜਿੰਨਾ ਚਿਰ ਪ੍ਰਭੂ ਰੁਕ ਨਹੀਂ ਗਿਆ। ਭਾਵ ਕਿ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਪ੍ਰਭੂ ਦੇ ਕੋਲੋਂ ਚਮਤਕਾਰ ਕਰਵਾਇਆ। ਤੇ ਵੇਖੋ, ਅੱਜ ਵਾਰੀ ਭੈਣ ਭਰਾਓ ਤੁਹਾਡੀ ਹੈ। ਜੇ ਤੁਹਾਨੂੰ ਵੀ ਲੱਗਦਾ ਹੈ ਕਿ ਜੀਵਨ ਦੇ ਵਿੱਚ ਅਜੇ ਚਮਤਕਾਰ ਅਸੀਂ ਪ੍ਰਭੂ ਦੇ ਕੋਲੋਂ ਕਰਾਉਣਾ ਆ, ਤੇ ਤੁਸੀਂ ਵੀ ਬਿਨਾਂ ਸ਼ਰਮ ਤੋਂ, ਬਿਨਾਂ ਹਿਚਕਚਾਏ, ਹਾਲੇਲੂਇਆ, ਆਪਣਾ ਮਨ, ਆਪਣਾ ਦਿਲ ਖੁਦਾ ਦੇ ਲਈ ਖੋਲ੍ਹ ਸਕਦੇ ਜੀ। ਹਾਲੇਲੂਇਆ। ਵੇਖੋ, ਅੱਜ ਵੀ ਪ੍ਰਭੂ ਆਤਮਾ ਦੇ ਦੁਆਰਾ ਸਾਡੇ ਵਿੱਚ ਹੁੰਦਾ। ਜਦੋਂ ਅਸੀਂ ਆਰਾਧਨਾ ਕਰਦੇ ਹਾਂ, ਕਈ ਵੇਲੇ ਲੋਕ ਸ਼ਰਮਾਉਂਦੇ ਰਹਿੰਦੇ ਨੇ। ਕਈ ਵੇਲੇ ਕੋਈ ਤਾੜੀ ਨਹੀਂ ਮਾਰਦਾ, ਕਈ ਵੇਲੇ ਕੋਈ ਬੋਲਦਾ ਹੀ, ਗੀਤ ਨਹੀਂ ਬੋਲਦਾ ਕਿ ਲਾਗਲਾ ਮੈਨੂੰ ਕੀ ਕਵੇਗਾ। ਵੇਖੋ ਭੈਣ ਭਰਾਓ, ਜਿਨ੍ਹਾਂ ਨੇ ਬਰਕਤ ਪਾਉਣੀ ਹੁੰਦੀ ਆ, ਜਿਨ੍ਹਾਂ ਨੇ ਚੰਗੇ ਹੋਣਾ ਹੁੰਦਾ, ਉਹ ਲੋਕਾਂ ਦੀ ਪਰਵਾਹ ਨਹੀਂ ਕਰਦੇ, ਉਹ ਦੁਨੀਆ ਦੀ ਪਰਵਾਹ ਨਹੀਂ ਕਰਦੇ ਕਿ ਦੁਨੀਆ ਸਾਨੂੰ ਕੀ ਕਵੇਗੀ। ਹਾਲੇਲੂਇਆ। ਵੇਖੋ, ਜੇ ਖੁਦਾ ਦੇ ਕੋਲੋਂ ਆਸ਼ੀਸ਼ ਤੇ ਬਰਕਤ ਕੁਝ ਨਾ ਕੁਝ ਲੈਣਾ ਆ ਜਾਂ ਚੰਗਿਆਈ ਲੈਣੀ ਆ, ਤੇ ਫਿਰ ਦੁਨੀਆ ਨੂੰ ਸਾਈਡ ਤੇ ਰੱਖਣਾ ਪੈਣਾ ਹੈ। ਦਿਲ ਨੂੰ ਖੋਲ੍ਹ ਦੇਣਾ ਖੁਦਾ ਦੇ ਅੱਗੇ ਕਿ ਉਹ ਤੁਹਾਡੇ ਉੱਤੇ ਕਿਰਪਾ ਕਰੇ ਤੇ ਮਜਬੂਰ ਹੋ ਜੇ ਤੁਹਾਨੂੰ ਚੰਗਿਆਂ ਕਰਨ ਦੇ ਲਈ। ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।